ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ, ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਉਹਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਆ ਉਹਨਾਂ ਕੁ ਕਰਦੇ ਆ। ਫੇਰ ਕਰਾਂਗਾ। ਮੰਮੀ ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਾਹਦੀਆਂ ਕਰਨੀਆਂ ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
ਵਨ।
ਤੇਰੇ ਤੋਂ
ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਉਹ ਹੋ ਨਹੀਂ ਗਈਆਂ।
ਤਿੰਨ ਦੋ ਇੱਕ।
ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ ਐਵੇਂ ਨੀ ਨਿਆਣਪਣਾ ਕਰੀ ਉਹਦਾ ਹੁੰਦਾ।
ਦੋ ਇੱਕ।
ਐਵੇਂ ਨਹੀਂ ਨਿਆਣਪਣਾ ਕਰੀ।
ਐਵੇਂ ਨਹੀਂ ਨਿਆਣੇ ਵਾਲੀ ਮਾਰੀ ਹੋਈ ਦੀ।
ਐਵੇਂ ਨੀ ਨਿਆਣੇ ਵਾਲੀ ਮਰੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ।
ਆਹੋ ਠੀਕ ਵਾ।
ਨਾ ਵੱਡਾ ਇਹ ਐਵੇਂ ਨਾ ਨਿਆਣੇ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਦਿਆ ਫਿਰ?
ਦੋ ਇੱਕ।
ਡਿਊਟੀ ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ ਫੇਰ ਹੀ ਆ।
ਮੰਮੀ ਨਹੀਂ।
ਦੋ ਇੱਕ।
ਮੰਮੀ ਤੁਸੀਂ ਫਿਕਰ ਨਾ ਕਰੋ।
ਕੀ ਕਰਨਾ?
ਇਧਰ ਉਦਾਂ ਹੀ ਉਦਾਂ ਹੀ। ਤਿੰਨ ਦੋ ਇੱਕ।
ਚਲੋ ਵਧੀਆ ਵੀਰ ਜੀ, ਜਿਹੜਾ ਕੰਮ ਹੋ ਜੇ ਉਹ ਹੀ ਚੰਗਾ ਵਾ। ਇੱਕ ਤੇ ਗਰਮੀ ਬਹੁਤ ਜ਼ਿਆਦਾ ਵਾ, ਤੇ ਉਹ ਮੈਂ ਪੁੱਛਣਾ ਸੀ ਵੀ ਉਹ ਨਿਬੜ ਗਿਆ ਕੰਮ?
ਇੱਥੇ ਇੱਧਰ ਬਣੀ।
ਦੋ ਇੱਕ।
ਕੋਈ ਗੱਲ ਨਹੀਂ, ਤੁਸੀਂ ਇੱਥੇ ਲਾਓ ਤੇ ਮੈਂ ਪਨੀਰੀ ਛੱਡ ਜਾਂਦਾ ਤੁਹਾਡੇ ਕੋਲ। ਹਾਂ ਠੀਕ ਹੈ ਠੀਕ ਹੈ ਠੀਕ ਠੀਕ। ਮਾਈਕ ਮੈਨੂੰ ਭੁਲੇਖਾ ਲੱਗ ਗਿਆ ਸੀ ਵੀ ਮਾਈਕ ਹੈਗਾ ਕਿ ਨਹੀਂ, ਸੌਰੀ।
ਦੋ ਇੱਕ।
ਵੀਰ ਜੀ ਮੈਂ ਪੁੱਛਣਾ ਸੀ, ਉਹਨੇ ਕੁ ਆ ਗਏ ਉਹਨੇ ਕੁ ਖਰਚੇ ਗਏ ਤੇ ਵਾਧੂ ਸੌ ਕਰਜ਼ਾ ਉੱਤੇ ਸਿਰ ਤੇ ਚੜਿਆ ਰਹਿੰਦਾ ਵਾ। ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕਿੱਦਾਂ ਚਲੋ
ਗੱਲ ਤੇ ਤੇਰੀ ਠੀਕ ਹੈ।
ਵਨ।
ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕੁਛ ਨਾ ਕੁਛ ਕਰੋਗੇ ਤੇ ਫਿਰ ਹੀ ਪੈਸਾ ਕੋਲ ਜੁੜੂਗਾ। ਤੇ ਮੈਂ
ਹੂੰ।
ਵਨ।
ਜੇ ਵੀਰ ਜੀ ਸਾਨੂੰ ਪੈਸੇ ਦੀ ਤੰਗੀ ਨਾ ਹੁੰਦੀ ਇੰਨੀ ਤੇ ਚਲੋ ਅਸੀਂ ਵੀ ਵਧੀਆ ਵਿਆਹ ਕਰਦੇ, ਕੋਈ ਪੈਲਸ ਕਰਦੇ ਤਗੜਾ, ਤੇ ਚਲੋ ਇਹ ਆ ਵੀ ਸਭ ਕੁਝ ਵਧੀਆ ਹੋ ਜਾਂਦਾ। ਨਹੀਂ ਦੁਬਾਰਾ ਕਰਿਓ।
ਨਹੀਂ ਮੈਂ ਉਹ ਕਹਿਣਾ ਮੈਂ ਰੁਕ ਲੱਗਾ।
ਜੇ ਵੀਰ ਜੀ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ।
ਸੌਰੀ, ਇਹ ਦੁਬਾਰਾ ਕਰ, ਦੁਬਾਰਾ ਕਰ।
ਵਧੀਆ ਠੰਡਾ ਹੋ ਜੇ ਮੰਮਾ
ਮੈਂ ਥੱਪੜ ਮਾਰਨਾ ਤੇਰੇ ਇੱਕ। ਗੱਲ ਤੇ ਤੇਰੀ ਰੁਪਿੰਦਰ ਠੀਕ ਵਾ, ਪਰ ਹੁਣ ਕੀ ਕਰੀਏ, ਹਾਲਾਤ ਹੀ ਇਹੋ ਜਿਹੇ ਆ।
ਤੇ ਦਿਨੋਂ ਦਿਨ ਵੱਧਦੀ ਜਾਣ ਡਈ ਆ। ਮੈਂ ਤਾਂ ਕਰਕੇ ਕਿਹਾ ਸੀ ਤੁਹਾਨੂੰ।
ਹੂੰ।
ਬਾਕੀ ਫਿਕਰ
ਛੱਡ ਜੂਗਾ। ਅਸੀਂ ਤੇ ਭੇਜਿਆ ਸੀ ਤਾਂ ਵੀ ਜਾ ਕੇ ਆਪਣੇ ਭਰਾ ਨਾਲ ਤੇ ਕਰੀ।
ਔਖੇ ਹੋਣ ਡੇ ਆ ਇਹ ਗੱਲ
ਜਾ ਕੇ ਮੰਮੀ ਨੂੰ ਸਮਝਾ, ਹੋਰ ਮੈਂ ਕਹਿਣਾ ਉਹਨੂੰ?
ਤੁਸੀਂ ਸਮਝਾਉਂਦੇ ਲਵਲੀ ਨੂੰ, ਤੁਸੀਂ ਨਹੀਂ ਸਮਝਾ ਸਕਦੇ ਸੀ?
ਮੈਂ ਤੈਨੂੰ ਕਹਿਣ ਡਿਆ ਵਾਂ, ਉਹ ਤਾਂ ਵਿਚਾਰਾ ਉਹ ਗੱਲ ਕਰਨ ਡਿਆ ਵੀ ਰਵਿੰਦਰ ਨੂੰ ਲੈ ਕੇ ਗਈ ਜਾ ਕੇ।
ਅਸੀਂ ਤੇ ਮਹਾ ਉਹਨੂੰ ਘਲਾਇਆ ਇੱਥੋਂ।
ਹੋ ਗਿਆ ਯਾਰ। ਚੁੱਕ ਆਪਣਾ ਬੋੜੀ ਬਿਸਤਰਾ, ਚੱਲੀਏ ਆਪਾਂ ਵੀ ਇੱਥੋਂ।
ਸਾਰਿਆਂ ਦੇ ਦਾਜ ਆਉਂਦੇ ਆ, ਸਾਨੂੰ ਨਹੀਂ ਦਿੱਤਾ ਸੀ।
ਦੋ।
one.
ਆਹੋ ਦਿੱਤਾ ਸੀ ਦਾਜ।
ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਅੱਗੇ ਤੇ ਇਦਾਂ ਕਰਦੇ ਨਹੀਂ ਹੁੰਦੇ ਸੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਅੰਦਰ।
one.
ਇਹਨਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ।
ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ, ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਉਹਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਆ ਉਹਨਾਂ ਕੁ ਕਰਦੇ ਆ।
ਜਿਹੜੇ ਜੋਗੇ ਹੈਗੇ ਉਹਨੇ ਜੋਗੇ।
ਫੇਰ ਕਰਾਂਦਾ।
one.
Mummy ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਰਨੀਆਂ ਕਰਨੀਆਂ ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
one.
ਤੂੰ ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਤੇਰੇ ਤੋਂ ਆ। ਉਹ ਹੋ ਨਹੀਂ ਗਈਆਂ।
ਦੋ ਵਾਰੀ ਕਹਿਣਾ ਹੁੰਦਾ ਇਹਨੂੰ। three two one.
ਫਿਰ ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ ਐਵੇਂ ਨੀ ਨਿਆਣਪਣਾ ਕਰੀਦਾ ਉਹਦਾ ਹੁੰਦਾ।
ਤਾਂ ਵੀ ਹੌਸਲਾ ਵੀ ਰੱਖੀਦਾ ਵਾ।
two one.
ਐਵੇਂ ਨਹੀਂ ਨਿਆਣਪਣਾ ਕਰੀਦਾ।
ਐਵੇਂ ਨਹੀਂ ਨਿਆਣੇ ਵਾਲੀ ਮਾਰੀ ਦੀ ਹੋਈ ਦੀ।
ਐਵੇਂ ਨੀ ਨਿਆਣਿਆਂ ਵਾਲੀ ਮਰਜ਼ੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ ਉਹਨਾਂ ਵੱਡਾ ਇਹ।
ਆਹੋ ਠੀਕ ਵਾ।
one.
ਐਵੇਂ ਨਾ ਨਿਆਣਿਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿੰਦਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਦਿਆ ਫਿਰ?
two one.
Duty ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ ਨਹੀਂ।
New.
two one.
Mummy ਤੁਸੀਂ ਫਿਕਰ ਨਾ ਕਰੋ।
ਕੀ ਕਰਨਾ ਵਾ?
ਇਧਰ ਉਦਾਂ ਹੀ ਉਦਾਂ ਹੀ three two one.
ਚਲੋ ਵਧੀਆ ਵੀਰ ਜੀ, ਜਿਹੜਾ ਕੰਮ ਹੋ ਜੇ ਉਹੀ ਚੰਗਾ ਵਾ।
ਹੂੰ ਹੂੰ
ਇੱਕ ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਉਹ ਮੈਂ ਪੁੱਛਣਾ ਸੀ ਵੀ ਉਹ ਨਿਬੜ ਗਿਆ ਕੰਮ?
ਤਾਂ ਇੱਥੇ ਤੇ ਇਧਰ ਕਰਨੀ
two one.
ਕੋਈ ਗੱਲ ਨਹੀਂ, ਤੁਸੀਂ ਇੱਥੇ ਲਾਓ ਤੇ ਮੈਂ ਪਨੀਰੀ ਛੱਡ ਜਾਂਦਾ ਤੁਹਾਡੇ ਕੋਲ। ਹਾਂ ਠੀਕ ਹੈ ਠੀਕ ਹੈ ਠੀਕ ਠੀਕ। ਓਕੇ। ਮਾਈਕ ਮੈਨੂੰ ਭੁਲੇਖਾ ਲੱਗ ਗਿਆ ਸੀ ਵੀ ਮਾਈਕ ਹੈਗਾ ਕਿ ਨਹੀਂ, ਸੌਰੀ।
two one.
ਵੀਰ ਜੀ ਮੈਂ ਪੁੱਛਣਾ ਸੀ, ਉਹਨੇ ਕੁ ਆ ਗਏ ਉਹਨੇ ਕੁ ਖਰਚੇ ਗਏ ਤੇ ਵਾਧੂ ਸੌ ਕਰਜ਼ਾ ਉੱਤੇ ਸਿਰ ਤੇ ਚੜਿਆ ਰਹਿੰਦਾ ਵਾ। ਤੇ ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕਿੱਦਾਂ ਚਲੋ
ਗੱਲ ਤੇ ਤੇਰੀ ਠੀਕ ਹੈ।
ਵਨ।
ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕੁਛ ਨਾ ਕੁਛ ਕਰੋਗੇ ਤੇ ਫਿਰ ਹੀ ਪੈਸਾ ਕੋਲ ਜੁੜੂਗਾ। ਤੇ ਮੈਂ
ਹੂੰ।
ਵਨ।
ਜੇ ਵੀਰ ਜੀ ਸਾਨੂੰ ਪੈਸੇ ਦੀ ਤੰਗੀ ਨਾ ਹੁੰਦੀ ਇੰਨੀ ਤੇ ਚਲੋ ਅਸੀਂ ਵੀ ਵਧੀਆ ਵਿਆਹ ਕਰਦੇ, ਕੋਈ ਪੈਲਸ ਕਰਦੇ ਤਗੜਾ, ਤੇ ਚਲੋ ਇਹ ਆ ਵੀ ਸਭ ਕੁਝ ਵਧੀਆ ਹੋ ਜਾਂਦਾ। ਨਹੀਂ, ਦੁਬਾਰਾ ਕਰਿਓ।
ਨਹੀਂ, ਮੈਂ ਹੋਈ ਕਹਿਣਾ, ਮੈਂ ਰੁਕ ਲੱਗਿਆ ਕੰਮ।
ਜੇ ਵੀਰ ਜੀ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ। ਮੈਂ
ਸੌਰੀ, ਇਹ ਦੁਬਾਰਾ ਕਰ, ਦੁਬਾਰਾ ਕਰ।
three two one.
ਵਧੀਆ ਠੰਡਾ ਹੋ ਜਾ ਮਾਮਾ, ਸਾਡੀ ਬਣ ਜੂਗੀ ਉੱਥੇ ਵਧੀਆ।
ਮੈਂ ਥੱਪੜ ਮਾਰਨਾ ਤੇਰੇ ਇੱਕ। ਗੱਲ ਤੇ ਤੇਰੀ ਰੁਪਿੰਦਰ ਠੀਕ ਵਾ, ਪਰ ਹੁਣ ਕੀ ਕਰੀਏ, ਹਾਲਾਤ ਹੀ ਇਹੋ ਜਿਹੇ ਆ।
ਤੇ ਦਿਨੋਂ ਦਿਨ ਵੱਧਦੀ ਜਾਣ ਡਈ ਆ। ਮੈਂ ਤਾਂ ਕਰਕੇ ਕਿਹਾ ਸੀ ਤੁਹਾਨੂੰ।
ਹੂੰ।
ਬਾਕੀ ਫਿਕਰ।
ਛੱਡ ਜੂਗਾ। ਅਸੀਂ ਤੇ ਭੇਜਿਆ ਸੀ ਤਾਂ ਵੀ ਜਾ ਕੇ ਆਪਣੇ ਭਰਾ ਨਾਲ ਤੇ ਕਰੀ।
ਔਖੇ ਹੋਣ ਡੇ ਆ ਇਹ ਗੱਲ ਜਾ ਕੇ ਮੰਮੀ ਨਾਲ।
ਜਾ ਕੇ ਮੰਮੀ ਨੂੰ ਸਮਝਾ। ਹੋਰ ਮੈਂ ਕਹਿਣਾ ਉਹਨੂੰ?
ਤੇ ਤੁਸੀਂ ਸਮਝਾਉਂਦੇ ਲਵਲੀ ਨੂੰ, ਤੁਸੀਂ ਨਹੀਂ ਸਮਝਾ ਸਕਦੇ ਸੀ?
ਮੈਂ ਤੈਨੂੰ ਕਹਿਣ ਡਿਆ ਵਾਂ, ਉਹ ਤਾਂ ਵਿਚਾਰਾ ਉਹ ਗੱਲ ਕਰਨ ਡਿਆ ਵੀ ਰਵਿੰਦਰ ਨੂੰ ਲੈ ਕੇ ਗਈ ਜਾ ਕੇ।
ਅਸੀਂ ਤੇ ਮਹਾ ਉਹਨੂੰ ਘਲਾਇਆ ਇੱਥੋਂ।
ਇੱਥੋਂ ਕਰ ਹੋ ਗਿਆ ਯਾਰ। ਚੁੱਕ ਆਪਣਾ ਬੋੜੀ ਬਿਸਤਰਾ, ਚਲੀਏ ਆਪਾਂ ਵੀ ਇੱਥੋਂ।
ਸਾਰਿਆਂ ਦੇ ਦਾਜ ਆਉਂਦੇ ਆ, ਸਾਨੂੰ ਨਹੀਂ ਦਿੱਤਾ ਸੀ?
two one
ਆਹੋ, ਦਿੱਤਾ ਸੀ ਦਾਜ।
ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਅੱਗੇ ਤੇ ਇਦਾਂ ਕਰਦੇ ਨਹੀਂ ਹੁੰਦੇ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਅੰਦਰ।
one
ਇਹਨਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ।
ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ, ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਉਹਨੇ ਜੋਗੇ ਹੈਗੇ ਆ। ਜਿੰਨੇ ਜੋਗੇ ਹੈਗੇ ਆ ਉਹਨਾਂ ਕੁ ਕਰਦੇ ਆ।
ਜਿਹੜੇ ਜੋਗੇ ਹੈਗੇ ਉਹਨੇ ਜੋਗੇ।
ਫੇਰ ਕਰਾ ਲਾ।
one
mummy, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਾਹਦੀਆਂ ਕਰਨੀਆਂ ਵਾ। ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
two one.
ਤੂੰ ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਤੇਰੇ ਤੋਂ ਆ।
ਤੇ ਦੋ ਵਾਰੀ ਕਹਿਣਾ ਹੁੰਦਾ ਇਹਨੂੰ।
ਉਹ ਹੋ ਨਹੀਂ ਗਈਆਂ।
three two one
ਫਿਰ ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ।
ਤਾਂ ਵੀ ਹੌਸਲਾ ਵੀ ਰੱਖੀਦਾ ਵਾ।
ਐਵੇਂ ਨੀ ਨਿਆਣਪਣਾ ਕਰੀਦਾ ਉਹਦਾ ਹੁੰਦਾ।
two one
ਐਵੇਂ ਨਹੀਂ ਨਿਆਣਪਣਾ ਕਰੀਦਾ ਹੁੰਦਾ।
ਐਵੇਂ ਨਹੀਂ ਨਿਆਣੇ ਵਾਲੀ ਮਾਰੀ ਹੋਈ ਦੀ।
ਐਵੇਂ ਨੀ ਨਿਆਣਿਆਂ ਵਾਲੀ ਮਰਜ਼ੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ, ਬੜਾ ਵੱਡਾ ਇਹ।
ਆਹੋ ਠੀਕ ਵਾ, ਐਵੇਂ।
one
ਐਵੇਂ ਨਾ ਨਿਆਣਿਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਦਿਆ ਫਿਰ?
two one
duty ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ ਨਹੀਂ।
ਨਿਊ।
two one.
Mummy ਤੁਸੀਂ।